ਸਰਦਾਰ ਹਰੀ ਸਿੰਘ ਨਲੂਏ ਵਰਗਾ ਬਹਾਦਰ ਯੋਧਾ ਜਰਨੈਲ ਕੋਈ ਨਹੀਂ। ਇੱਕ ਜਰਨੈਲ ਇੰਗਲੈਂਡ ਵਿੱਚੋਂ ਆਇਆ, Lord William Bentinck. Lord William Bentinck ਦੀ ਮੁਲਾਕਾਤ ਹੋਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਉਹ ਕਹਿੰਦਾ, ਸ਼ੇਰੇ ਪੰਜਾਬ, ਮੈਂ ਤੇਰੇ ਵੱਡੇ ਵੱਡੇ ਬਹਾਦਰਾਂ ਦਾ ਨਾਂ ਸੁਣਿਆ, ਬਾਕੀ ਚੀਜ਼ਾਂ ਤੇ ਵੇਖੀਆਂ, ਪਰ ਹਰੀ ਸਿੰਘ ਨਲੂਏ ਨਾਂ ਦਾ ਇੱਕ ਬੰਦਾ ਵਾ ਤੇਰੇ ਕੋਲ, ਸੁਣਿਆ ਵੀ ਉਹਦੀ ਦਿੱਖ ਬੜੀ ਸੋਹਣੀ ਆ, ਉਹਦੀਆਂ ਅੱਖਾਂ 'ਚ ਨਹੀਂ ਵੇਖਿਆ ਜਾਂਦਾ, ਇੰਨਾ ਜਵਾਨ, ਇੰਨਾ ਭਰਵਾਂ, ਇੰਨਾ ਫੱਬਵਾਂ ਦੁਨੀਆ ਤੇ ਕੋਈ ਨਹੀਂ ਹੈਗਾ। ਮੈਨੂੰ ਵਿਖਾ ਤੇ ਸਹੀ ਹਰੀ ਸਿੰਘ ਨਲੂਆ ਹੈ ਕਿੱਦਾਂ ਦਾ। ਸ਼ੇਰੇ ਪੰਜਾਬ ਲਾਰਡ ਵਿਲੀਅਮ ਬੈਂਟਿੰਕ ਨੂੰ ਕਹਿੰਦਾ ਵੀ ਕੱਲ੍ਹ ਲੱਗੇ ਦਰਬਾਰ 'ਚ ਆਵੀਂ। ਅਗਲੇ ਦਿਨ ਦਰਬਾਰ ਲੱਗਾ, ਇੱਕ ਬੰਨੇ ਸ਼ੇਰੇ ਪੰਜਾਬ ਬੈਠਾ, ਇੱਕ ਬੰਨੇ ਅੰਗਰੇਜ਼ ਅਫਸਰ ਬੈਠਾ। ਸਭ ਤੋਂ ਪਹਿਲਾਂ ਘੋੜੇ ਉੱਤੇ ਚੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਪੁੱਤ ਲੰਘਿਆ ਖੜਕ ਸਿੰਘ। ਦਿੱਖ ਬੜੀ ਸੋਹਣੀ ਖੜਕ ਸਿੰਘ ਦੀ। ਅੰਗਰੇਜ਼ ਗੋਰਾ ਹੱਥ ਕਰਕੇ ਕਹਿੰਦਾ, ਇਹ ਹਰੀ ਸਿੰਘ ਨਲੂਆ? ਉਹਨੇ ਆਖਿਆ, ਨਹੀਂ, ਇਹ ਮੇਰਾ ਪੁੱਤ ਖੜਕ ਸਿੰਘ। ਉਸ ਤੋਂ ਬਾਅਦ ਸ਼ੇਰੇ ਪੰਜਾਬ ਦਾ ਦੂਜਾ ਪੁੱਤ ਲੰਘਿਆ, ਸ਼ਹਿਜ਼ਾਦਾ ਸ਼ੇਰ ਸਿੰਘ। ਉਹਦੀ ਦਿੱਖ ਉਹਦੇ ਨਾਲੋਂ ਵੀ ਜ਼ਿਆਦਾ ਪਹਿਲੇ ਨਾਲੋਂ। ਗੋਰਾ ਅਫਸਰ ਕਹਿੰਦਾ, ਜੇ ਹਰੀ ਸਿੰਘ ਨਲੂਆ ਹੈ? ਉਹਨੇ ਆਖਿਆ, ਨਹੀਂ। ਉਸ ਤੋਂ ਬਾਅਦ ਨਿਧਾਨ ਸਿੰਘ ਪੰਜ ਹੱਥਾ ਲੰਘਿਆ, ਉਹਦੀ ਦਿੱਖ ਪਹਿਲੇ ਦੋਵਾਂ ਦੇ ਨਾਲੋਂ ਜ਼ਿਆਦਾ। ਗੋਰਾ ਥੋੜ੍ਹਾ ਜਿਹਾ ਕਲਪ ਕੇ ਕਹਿੰਦਾ, ਜੇ ਹਰੀ ਸਿੰਘ ਨਲੂਆ ਹੈ? ਉਹਨੇ ਆਖਿਆ, ਨਹੀਂ, ਇਹ ਨਿਧਾਨ ਸਿੰਘ ਪੰਜ ਹੱਥਾ ਹੈ। ਚੌਥੇ ਨੰਬਰ ਉੱਤੇ ਵਾਕਈ ਸਰਦਾਰ ਹਰੀ ਸਿੰਘ ਨਲੂਆ ਲੰਘਿਆ ਤੇ ਗੋਰਾ ਕੁਰਸੀ ਦੀਆਂ ਬਾਹੀਆਂ ਨੂੰ ਹੱਥ ਪਾ ਕੇ ਜਦੋਂ ਤਾਂਹ ਉੱਠਿਆ ਨਾ, ਕਹਿੰਦਾ, ਜੇ ਹਰੀ ਸਿੰਘ ਨਲੂਆ ਹੈ? ਤੇ ਸ਼ੇਰੇ ਪੰਜਾਬ ਨੇ ਵੈਸੇ ਮਖੌਲ ਨਾਲ ਕਹਿ ਦਿੱਤਾ, ਨਹੀਂ, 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 ਇਹ ਵੀ ਹਰੀ ਸਿੰਘ ਨਲੂਆ ਨਹੀਂ। ਗੋਰੇ ਨੇ ਆਪਣੇ ਵਾਲ ਪੁੱਟ ਕੇ ਆਖਿਆ, ਅਗਰ ਜੇ ਹਰੀ ਸਿੰਘ ਨਲੂਆ ਨਹੀਂ ਤਾਂ ਹਰੀ ਸਿੰਘ ਨਲੂਆ ਦੁਨੀਆ ਮੇਂ ਔਰ ਹੈ ਹੀ ਕਹੀਂ। ਜੇ ਇਹ ਹਰੀ ਸਿੰਘ ਨਲੂਆ ਨਹੀਂ ਨਾ ਹੈਗਾ, ਫਿਰ ਹਰੀ ਸਿੰਘ ਨਲੂਆ ਦੁਨੀਆ ਤੇ ਕਿਤੇ ਨਹੀਂ ਹੈਗਾ। ਸ਼ੇਰੇ ਪੰਜਾਬ ਦੇ ਜਰਨੈਲ ਹਰੀ ਸਿੰਘ ਨਲੂਏ ਨੂੰ ਆ ਕੇ ਮਿਲਿਆ ਗੋਰਾ। ਉਹਨੇ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢ ਕੇ ਤੇ ਹਰੀ ਸਿੰਘ ਨਲੂਏ ਵੱਲ ਕੀਤੀਆਂ। ਹਰੀ ਸਿੰਘ ਨਲੂਏ ਨੇ ਸੋਨੇ ਦੀਆਂ ਮੋਹਰਾਂ ਲਈਆਂ, ਮਸਲ ਕੇ ਤੇ ਗੋਰੇ ਵੱਲ ਵਾਪਸ ਸੁੱਟ ਦਿੱਤੀਆਂ। ਗੋਰਾ ਸ਼ੇਰੇ ਪੰਜਾਬ ਦੇ ਕੋਲ ਆਇਆ। ਸ਼ੇਰੇ ਪੰਜਾਬ ਕਹਿੰਦਾ, ਕੀ ਕਰਨ ਗਿਆ ਲਾਗੇ? ਕਹਿੰਦਾ, ਪਰਖ ਕਰਨ ਗਿਆ। ਕਹਿੰਦਾ, ਕੀ ਪਰਖ ਕੀਤੀ? ਕਹਿੰਦਾ, ਪਰਖ ਇਹ ਕੀਤੀ ਆ ਵੀ ਸਾਡੇ ਨਾਲ ਰਲ ਜਾ, ਸੋਨੇ ਨਾਲ ਤੋਲ ਦਿਆਂਗੇ। ਕਹਿੰਦਾ, ਜਵਾਬ ਕੀ ਮਿਲਿਆ? ਕਹਿੰਦਾ, ਸਾਡੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮਸਲ ਕੇ ਰੱਖ ਦਿਆਂਗੇ।